ਭਿੱਖੀਵਿੰਡ ਏਰੀਏ 'ਚ ਰੈੱਡ ਅਲਰਟ ਹੇਠ ਵਧੀ ਚੈਕਿੰਗ, ਨਜਾਇਜ਼ ਵਾਹਨਾਂ ਤੇ ਨਸ਼ਾ ਤਸਕਰਾਂ ਤੇ ਪੁਲਿਸ ਦੀ ਕੱਸਦੀ ਨਜ਼ਰ। ਰੈੱਡ ਅਲਰਟ ਤਹਿਤ ਭਿੱਖੀਵਿੰਡ ਸਬ ਡਿਵੀਜ਼ਨ ਦੇ ਵੱਖ-ਵੱਖ ਕਸਬਿਆਂ ਵਿੱਚ ਡੀਐਸਪੀ ਭਿੱਖੀਵਿੰਡ ਦੀ ਅਗਵਾਈ ਹੇਠ ਪੁਲਿਸ ਵੱਲੋਂ ਸਖਤ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਨਜਾਇਜ਼ ਵਾਹਨ ਚਲਾਉਣ ਵਾਲਿਆਂ ਤੇ ਨਸ਼ਾ ਤਸਕਰੀ ਨਾਲ ਜੁੜੇ ਸ਼ੱਕੀ ਵਿਅਕਤੀਆਂ ਦੀ ਵੱਡੀ ਗਿਣਤੀ 'ਚ ਜਾਂਚ ਕੀਤੀ ਗਈ। ਚੌਂਕ ਚੌਰਾਹਿਆਂ ਤੇ ਪੁਲਿਸ ਨਾਕੇ ਲਗਾ ਕੇ ਹਰ ਆਉਣ ਜਾਣ ਵਾਲੇ ਵਾਹਨ ਦੀ ਵਧੀਕ ਜਾਂਚ ਕੀਤੀ ਗਈ। ਡੀਐਸਪੀ ਭਿੱਖੀਵਿੰਡ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਚੈਕਿੰਗ ਮੁੱਖ ਤੌਰ ਤੇ ਨਸ਼ਾ ਵਿਰੁੱਧ ਚੱਲ ਰਹੀ ਮੁਹਿੰਮ ਦੇ ਹਿੱਸੇ ਵਜੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਤੇ ਨਜਾਇਜ਼ ਸਰਗਰਮੀਆਂ 'ਚ ਲਿਪਤ ਤੱਤਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਨਸ਼ਾ ਤਸਕਰ ਜਾਂ ਸ਼ੱਕੀ ਵਿਅਕਤੀ ਬਾਰੇ ਜਾਣਕਾਰੀ ਹੋਵੇ ਤਾਂ ਤੁਰੰਤ ਪੁਲਿਸ ਨਾਲ ਸਾਂਝੀ ਕਰਨ। ਇਸ ਮੌਕੇ ਤੇ ਡੀਐਸਪੀ ਭਿੱਖੀਵਿੰਡ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਸ੍ਰੀ ਹਰਮਨਵੀਰ ਸਿੰਘ ਜੀ ਗਿੱਲ ਸਾਹਿਬ ਵੱਲੋਂ ਜਿਹੜੇ ਫਿਰੋਜ਼ਪੁਰ ਰੇਂਜ ਦੇ ਵਿੱਚ ਰੈੱਡ ਅਲਰਟ ਕਰਵਾਏ ਗਏ ਆ, ਉਸ ਸੰਬੰਧ ਦੇ ਵਿੱਚ ਅੱਜ ਮੈਂ ਵੀ ਰੈੱਡ ਅਲਰਟ ਪੁਆਇੰਟ ਜਿਹੜਾ ਅਲਗੋਂ ਕੋਠੀ, ਉੱਥੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਹੈ। ਇਹਦੇ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਪ੍ਰਭਾਵ ਵੀ ਪੈਂਦਾ ਤੇ ਪੁਲਿਸ ਚੈਕਿੰਗ ਵੀ ਕਰਦੀ ਆ, ਤੇ ਜਿਹੜੇ ਆਮ ਸ਼ਹਿਰੀ ਨੇ, ਜਿਹੜੇ ਚੰਗੇ ਨਾਗਰਿਕ ਨੇ, ਉਹਨਾਂ ਦੇ ਵਿੱਚ ਕੌਨਫੀਡੈਂਸ ਦਾ ਵੀ ਬਿਲਟ ਹੁੰਦਾ। ਸੋ ਇਸ ਦੌਰਾਨ ਜਿਹੜੇ ਸੈਂਕੜੇ ਹੀ ਵਹੀਕਲ, ਕਾਰਾਂ ਜਿਹੜੇ ਉਹ ਚੈੱਕ ਕੀਤੇ ਗਏ। ਕੁਝ ਕੁ ਦੇ ਜਿਹੜੇ ਗਲਤ ਵਹੀਕਲ ਸੀ, ਉਹਨਾਂ ਦੇ ਚਲਾਨ ਵੀ ਕੱਟੇ ਗਏ। ਸੋ ਜਿਹੜੀ ਇਹ ਨਾਕਾਬੰਦੀ ਆ, ਰੈੱਡ ਅਲਰਟ ਦੇ ਤਹਿਤ ਜਿਹੜੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਬਾਕੀ ਰੇਂਜ ਦੀ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਕੀਤੀ ਗਈ। ਸੋ ਮੇਰੀ ਸਬ ਡਿਵੀਜ਼ਨ ਦੇ ਵਿੱਚ ਵੀ ਸਾਰੇ ਚੌਂਕੀ ਇੰਚਾਰਜ ਤੇ ਸਾਰੇ ਜਿਹੜੇ ਐਸਐਚਓ ਸਾਹਿਬਾਨਾਂ ਵੱਲੋਂ ਉਹਨਾਂ ਦੇ ਦਿੱਤੇ ਹੋਏ ਪੁਆਇੰਟਾਂ ਦੇ ਉੱਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ ਹੈ। ਇਹਦੇ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਜਿਹੜੀ ਆ ਇਹ ਇੱਕ ਸੰਦੇਸ਼ ਜਾਂਦਾ ਹੈ ਕਿ ਪੁਲਿਸ ਹਰ ਤਰ੍ਹਾਂ ਨਾਲ ਅਲਰਟ ਤੇ ਚੁਕੰਨੀ ਆ।